कब से फंसे हो यहाँ?
कल शाम से फंसा हूँ भाई साहब, और भूखा मरण लाग रहा हूँ। हाँ, रोटी नहीं नसीब हो ली है इब।
ਸਰਕਾਰ ਇਹ ਬੇਵਕੂਫਾਂ ਦੀ ਸਰਕਾਰ ਹੈਗੀ ਹੈ। ਇਹ ਆਪਣਾ ਮੈਂ ਕਹਿਣਾ ਚਾਹੂੰਗਾ ਤੁਹਾਨੂੰ ਪੰਜਾਬੀ, ਠੇਠ ਪੰਜਾਬੀ ਕਿ ਦੀ ਸਰਕਾਰ, ਇਹਨਾਂ ਨੂੰ ਘਰ ਗ੍ਰਹਿਸਤੀ ਦਾ ਨਹੀਂ ਪਤਾ। ਦੀ ਸਰਕਾਰ, ਇਹਨਾਂ ਨੂੰ ਘਰ ਗ੍ਰਹਿਸਤੀ ਦਾ ਨਹੀਂ ਪਤਾ। ਸਾਰਾ ਕੁਝ ਹੀ ਪ੍ਰਾਈਵੇਟ ਕਰਨਗੇ ਇਹਨਾਂ ਨੇ, ਸਾਰਾ ਅੰਬਾਨੀਆਂ ਅਡਾਨੀਆਂ ਨੂੰ ਦੇਣਾ।
ਸਤਿ ਸ਼੍ਰੀ ਅਕਾਲ ਜੀ, daily post punjabi ਵੇਖ ਰਹੇ ਹੋ ਤੇ karnal ਨੈਸ਼ਨਲ ਹਾਈਵੇ ਤੇ ਮੌਜੂਦ ਹਾਂ। ਇਸ ਤੋਂ ਪਹਿਲਾਂ ਗੱਲ ਸ਼ੁਰੂ ਕੀਤੀ ਜਾਵੇ, ਇੱਕ ਤਸਵੀਰਾਂ ਵਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਵੇਲੇ ਜਿਹੜਾ ਬੰਦ ਕਰ ਦਿੱਤਾ ਗਿਆ ਨੈਸ਼ਨਲ ਹਾਈਵੇ, ਜਿਸ ਦੇ ਚੱਲਦੇ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਫਸੇ ਹੋਏ ਨੇ। ਟਰੱਕ ਹੀ ਟਰੱਕ ਦੂਰ ਤੱਕ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸੜਕਾਂ ਤੇ ਟਰੱਕ ਵਾਹਨ ਤੁਹਾਨੂੰ ਮਿਲਣਗੇ। ਪ੍ਰਸ਼ਾਸਨ ਵੱਲੋਂ ਜਿਹੜੀਆਂ ਪੁਖਤਾ ਜਿਹੜੇ ਲੋਕ ਕਿਸਾਨ ਨੇ ਉਹ ਨਾ ਨਿਕਲ ਸਕਣ, ਇਸ ਦੇ ਚੱਲਦੇ ਇੰਤਜ਼ਾਮਾਤ ਕੀਤੇ ਗਏ ਨੇ, ਬੰਦ ਕਰ ਦਿੱਤੀ ਗਈ ਹੈ ਸੜਕ। ਵੇਖ ਪਾ ਰਹੇ ਹੋ ਤੁਸੀਂ ਪੱਥਰ ਰੱਖ ਕੇ karnal ਸ਼ਹਿਰ ਦੀਆਂ ਤਸਵੀਰਾਂ ਨੇ। ਇਸ ਤੋਂ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੋਕਾਂ ਦੇ ਨਾਲ। ਕੀ ਕਹਿਣਾ ਚਾਹੁੰਦੇ ਹੋ? कब से फंसे हो यहाँ?
कल शाम से फंसा हूँ भाई साहब, और भूखा मरण लाग रहा हूँ। हाँ, रोटी नहीं नसीब हो ली है इब।
ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੇਖ ਪਾ ਰਹੇ ਹੋ ਤੁਸੀਂ ਕਿ ਜਿਹੜੇ ਲੋਕ ਨੇ ਇਸ ਵੇਲੇ ਬਹੁਤ ਦੁਖੀ ਦੁਖੀ ਜਾਪ ਰਹੇ ਨੇ। ਵੇਖ ਪਾ ਰਹੇ ਹੋ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ। ਦੇਖ ਪਾ ਰਹੇ ਹੋ ਜਿਹੜੇ ਫੋਰਸ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਲੱਗ ਰਹੀ ਹੈ, ਕਿਉਂਕਿ ਜਿਹੜੇ ਕਿਸਾਨ ਨੇ ਉਹ ਪੰਜਾਬ ਸ਼ੰਭੂ ਬਾਰਡਰ ਤੇ ਹੁੰਦੇ ਹੋਏ ਦਿੱਲੀ, ਦੇਸ਼ ਦੀ ਰਾਜਧਾਨੀ ਦਿੱਲੀ ਵੱਲ ਜਿਹੜਾ ਕਿਸਾਨਾਂ ਵੱਲੋਂ ਕੂਚ ਕੀਤਾ ਗਿਆ ਹੈ। ਲੋਕ, ਆਮ ਲੋਕ ਕਿੰਨੇ ਪਰੇਸ਼ਾਨ ਨੇ ਇਸ ਵੇਲੇ। ਹਾਲਾਂਕਿ ਸਰਕਾਰ ਵੱਲੋਂ ਜਿਹੜਾ ਕੋਈ ਨਾ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕਿੱਥੋਂ ਆਏ ਹੋ?
karnal ਤੋਂ ਹੀ ਆ ਵੀਰੇ, karnal ਤੋਂ ਹੀ ਆ।
ਇਹ ਤਾਂ ਕੁਰੂਕਸ਼ੇਤਰ ਤੋਂ ਲੈ ਕੇ karnal ਤੱਕ ਕਰੀਬ 15 ਤੋਂ 20 ਕਿਲੋਮੀਟਰ ਲੰਬਾ ਜਾਮ ਹੈ।
ਇਹ ਭਾਜੀ ਹੋਰ ਵੀ ਅੱਗੇ ਹੋਣਾ, ਇਹ ਹੋਰ ਵੀ ਅੱਗੇ ਹੋਣਾ। ਇਹ ਇਕੱਲਾ ਇੱਥੇ ਨਹੀਂ ਹੈਗਾ, ਪੂਰਾ ਕੁੰਡਲੀ ਬਾਰਡਰ ਤੱਕ ਹੋਣਾ ਇਹ। ਤੇ ਐਵੇਂ ਹੀ ਫਸੇ ਰਹਿਣਾ ਲੋਕਾਂ ਨੇ ਤੇ ਐਵੇਂ ਹੀ ਤੰਗ ਹੋਣਾ ਲੋਕਾਂ ਨੇ।
haryana ਸਰਕਾਰ ਨੂੰ
ਸਰਕਾਰ ਨਹੀਂ ਹੈਗੀ ਜੀ, ਸਰਕਾਰ ਇਹ ਬੇਵਕੂਫਾਂ ਦੀ ਸਰਕਾਰ ਹੈਗੀ ਹੈ। ਇਹ ਆਪਣਾ ਮੈਂ ਕਹਿਣਾ ਚਾਹੂੰਗਾ ਤੁਹਾਨੂੰ ਪੰਜਾਬੀ, ਠੇਠ ਪੰਜਾਬੀ ਕਿ ਦੀ ਸਰਕਾਰ, ਇਹਨਾਂ ਨੂੰ ਘਰ ਗ੍ਰਹਿਸਤੀ ਦਾ ਨਹੀਂ ਪਤਾ। ਤੇ ਬਾਕੀ ਤੁਸੀਂ ਸਮਝਦਾਰੀ ਸਮਝ ਨਹੀਂ ਹੋ।
ਦੇਖ ਸਕਦੇ ਹੋ ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪੰਜਾਬ ਤੋਂ ਦਿੱਲੀ ਵੱਲ ਕੂਚ ਕਰਦੇ ਨੇ। ਜੇ ਲੋਕਤੰਤਰ ਦੀ ਗੱਲ ਕੀਤੀ ਜਾਵੇ ਤਾਂ ਲੋਕਤੰਤਰ ਦੇ ਵਿੱਚ ਜਿਹੜਾ ਲੋਕਾਂ ਨੂੰ ਧਰਨਾ ਦੇਣਾ, ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨਾ ਉਹਨਾਂ ਦਾ ਰਾਈਟ ਹੁੰਦਾ ਹੈ। ਪਰ ਕਿਤੇ ਨਾ ਕਿਤੇ haryana ਸਰਕਾਰ ਹੱਕ ਮਾਰ ਨਹੀਂ ਰਹੀ।
ਦੱਬਦੇ ਨੇ ਜੀ, ਇਹ ਦੱਬਦੇ ਨੇ, ਅਸੀਂ ਦੱਬਿਆ ਨਹੀਂ ਜਾਣਾ। ਇਹ ਕਿਸਾਨ ਛੱਡੋ, ਇਹ ਸਾਰਿਆਂ ਨੂੰ ਦੱਬਣਗੇ। ਅੱਜ ਕਿਸਾਨਾਂ ਦੀ ਵਾਰੀ ਆਈ ਹੈ, ਹਨਾ ਜੀ।
ਜਿਹੜਾ ਸਾਡਾ ਹੋਰ ਵੀ ਵਿਭਾਗ ਹੈਗੇ, ਇਹ ਸਾਰਿਆਂ ਨੂੰ ਪ੍ਰਾਈਵੇਟ ਕਰਨਗੇ, ਸਾਰਾ ਕੁਛ ਹੀ ਪ੍ਰਾਈਵੇਟ ਕਰਨਗੇ। ਇਹਨਾਂ ਨੇ ਸਾਰਾ ਅੰਬਾਨੀਆਂ ਅਡਾਨੀਆਂ ਨੂੰ ਦੇਣਾ, ਠੀਕ ਹੈ, ਹੋਰ ਇਹਨਾਂ ਕੁਛ ਕਰਨਾ ਨਹੀਂ ਗਾ। ਇਹ ਤੇ ਲਾ ਲਓ ਵੀ ਬਸ ਇਹਨਾਂ ਦਾ ਹਜੇ ਸਿਸਟਮ ਫਿੱਟ ਨਹੀਂ ਬਹਿ ਰਿਹਾ। ਜਿੱਦਣ ਇਹਨਾਂ ਦਾ ਸਿਸਟਮ ਫਿੱਟ ਬਹਿ ਗਿਆ, ਇਹਨਾਂ ਸਰਦਾਰਾਂ ਨੂੰ ਛੱਡੋ, ਮਤਲਬ ਕਿ ਕਿਸੇ ਛੋਟੀ ਜਾਤੀ ਦੇ ਬੰਦਿਆਂ ਨੂੰ ਇਹਨਾਂ ਜੀਣ ਹੀ ਨਹੀਂ ਦੇਣਾ, ਠੀਕ ਹੈ। ਇਹ ਮਨੂਵਾਦ ਦਾ ਅੱਗੋਂ ਦੌਰ ਲੈ ਕੇ ਆਉਣਾ ਚਾਹੁੰਦੇ ਨੇ, ਇਹ ਹੋ ਨਹੀਂ ਸਕਦਾ। ਇਹ ਲਿਆਉਣਗੇ, ਅਸੀਂ ਆਉਣ ਨਹੀਂ ਦੇਣਾ, ਠੀਕ ਹੈ ਜੀ।
ਲਗਾਤਾਰ ਜੰਗ ਜਾਰੀ ਰਹੂਗੀ। ਸਾਡੇ ਨਾਲ ਬਜ਼ੁਰਗ ਨੇ, ਕੀ ਕਹਿਣਾ ਚਾਹੁੰਦੇ ਹੋ ਜੀ? ਕਿ ਤੁਸੀਂ ਫਸੇ ਹੋ ਜਾਮ 'ਚ?
ਹਾਂਜੀ ਹਾਂਜੀ, ਫਸੇ। ਅਸੀਂ ਜਲੰਧਰ ਤੋਂ ਜੀ, ਆਲੂ ਭਰੇ ਹੋਏ ਨੇ।
ਕਿ ਜਾ ਕਿੱਥੇ ਰਹੇ ਹੋ?
ਬੰਗਾਲ ਜੀ, ਕਲਕੱਤੇ।
ਕਿੰਨੀ ਦੇਰ ਤੋਂ ਫਸੇ ਹੋ ਇੱਥੇ?
ਅਸੀਂ ਕੱਲ੍ਹ ਸ਼ਾਮ ਦੇ ਫਸੇ ਹਾਂ ਜੀ।
ਕੱਲ ਸ਼ਾਮ, ਕੋਈ ਕੱਲ ਸ਼ਾਮ ਦਾ ਫਸਿਆ ਹੋਇਆ, ਕੋਈ ਦੇਰ ਰਾਤ ਦਾ ਫਸਿਆ ਹੋਇਆ। ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਦੂਰ ਤੱਕ ਤਸਵੀਰਾਂ ਵਿਖਾਈਆਂ ਜਾਣ। ਔਰਤਾਂ, ਬੱਚੇ ਬੱਸਾਂ ਦੇ ਵਿੱਚ ਬੰਦ ਨੇ ਇਸ ਵੇਲੇ, ਕਿਉਂਕਿ ਬਾਹਰ ਨਹੀਂ ਨਿਕਲਿਆ ਜਾ ਰਿਹਾ, ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ, ਕਿਉਂਕਿ ਕਿਸੇ ਨੂੰ ਇੰਟੀਮੇਟ ਸਰਕਾਰ ਨੂੰ ਜੇ ਰੋਡ ਬੰਦ ਕਰਨਾ ਤਾਂ ਉਸ ਤੋਂ ਪਹਿਲਾਂ ਜਿਹੜਾ ਸਭ ਰਸਤਾ ਚਾਲੂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ ਉਹ ਆਪਣੇ ਘਰਾਂ ਤੱਕ ਪਹੁੰਚ ਸਕਣ। ਕਿਉਂਕਿ ਜੇ ਦੇਖਿਆ ਜਾਵੇ ਕਿਸਾਨ ਅੰਦੋਲਨ, ਕਰੀਬ ਕਿਸਾਨਾਂ ਵੱਲੋਂ ਇੱਕ ਮਹੀਨਾ ਪਹਿਲਾਂ ਜਿਹੜਾ ਇਸ ਦਿੱਲੀ ਚਲੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀਗਾ, ਪਰ ਸਰਕਾਰ ਵੱਲੋਂ ਜਿਹੜਾ ਇਸ ਦਾ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਵੇਲੇ ਸੜਕਾਂ ਦੇ ਵਿੱਚ ਜਾਮ 'ਚ ਫਸੇ ਹੋਏ ਨੇ। ਕਿਸ ਤਰ੍ਹਾਂ ਦੇਖ ਪਾ ਰਹੇ ਹੋ ਤੁਸੀਂ, ਲੋਕ ਬੱਸਾਂ ਦੇ ਵਿੱਚ ਬੈਠੇ ਨੇ ਔਰ ਇਹ ਪਤਾ ਨਹੀਂ ਕਿਹੜੇ ਟਾਈਮ ਆਪਣੇ ਘਰ ਪੁੱਜਣਗੇ, ਕਿਉਂਕਿ ਜੇ ਦੇਖਿਆ ਜਾਵੇ ਤਾਂ 2 ਦਿਨ ਭਾਰੀ ਜਿਹੜਾ ਬੰਦ ਹੋ ਸਕਦਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। कहाँ से आए हो?
पंजाब से आया है जी।
पंजाब से?
हाँ जी।
कहाँ जा रहे हो?
बिहार जा रहा है।
फंस गए हो रास्ते में?
रास्ते में फंस गया है, रास्ता जाम हो गया है। 3-4 रोज से हो गया भूखा है।
क्या बोल रहे हो?
मैं बोल रहा हूँ, मैं खन्ने से आया हूँ, 4 दिन के लिए ट्रैफिक जाम में फंसे हुए हैं। तो वो कहने का मतलब कि हम लोग भूखे भी मर रहे हैं बस में, पैसा भी नहीं है। पैसा भी था तो ठेकेदार में हम लोग का पैसा दिया नहीं, पेमेंट नहीं दिया। पेमेंट की जगह पर घर से 2-2 हज़ार रुपया मंगाए थे।
ਆਪਣੀ ਆਪਣੀ ਜਿਹੜੀਆਂ ਮੁਸੀਬਤਾਂ ਇਸ ਵੇਲੇ ਨੇ, ਪਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਵੇਖ ਪਾ ਰਹੇ ਹੋ ਕਰੀਬ 15 ਤੋਂ 20 ਕਿਲੋਮੀਟਰ ਲੰਬਾ ਇਹ ਜਾਮ ਹੈ। ਤਸਵੀਰਾਂ ਤੁਹਾਨੂੰ ਡੇਲੀ ਪੋਸਟ ਤੇ ਸਿੱਧੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਕਰੀਬ 15 ਤੋਂ 20 ਕਿਲੋਮੀਟਰ ਲੰਬਾ ਜਾਮ ਹੈ ਇਹ। ਦਿੱਲੀ ਚਲੋ ਜਿਹੜਾ ਕਿਸਾਨ ਅੰਦੋਲਨ ਹੈ, ਜਿਸ ਦੇ ਚੱਲਦੇ haryana ਸਰਕਾਰ ਵੱਲੋਂ ਰਾਤ ਅਚਾਨਕ ਜਿਹੜਾ ਇਹ ਰਸਤਾ ਹੈ, ਇਹ ਬੰਦ ਕਰ ਦਿੱਤਾ ਗਿਆ। ਹਾਲਾਂਕਿ ਪੰਜਾਬ ਬਾਰਡਰ ਪਹਿਲਾਂ ਹੀ ਅੱਜ ਤੜਕਸਾਰ ਜਿਹੜੇ ਸੀਲ ਕਰ ਦਿੱਤੇ ਗਏ ਨੇ। ਵੇਖੋ ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਵੱਲੋਂ ਕਿਹੜੇ-ਕਿਹੜੇ ਹੱਥਕੰਡੇ ਨੇ ਉਹ ਅਪਣਾਏ ਜਾ ਰਹੇ ਨੇ। ਕਿਸ ਤਰ੍ਹਾਂ ਤਸਵੀਰਾਂ ਵੇਖ ਪਾ ਰਹੇ ਹੋ, ਅੱਗ ਬੁਝਾਊ ਪਾਣੀ ਦੀਆਂ ਗੱਡੀਆਂ ਇਸ ਵੇਲੇ ਨੈਸ਼ਨਲ ਹਾਈਵੇ ਤੇ ਮੌਜੂਦ ਨੇ।
ਹਾਲਾਂਕਿ ਸਰਕਾਰਾਂ ਲੋਕਾਂ ਦੀ ਸਹਾਇਤਾ ਦੇ ਲਈ ਹੁੰਦੀਆਂ, ਪਰ ਇਸ ਵੇਲੇ ਸਭ ਤੋਂ ਵੱਡੀ ਦੁਵਿਧਾ, ਲੋਕਤੰਤਰ ਦੇ ਵਿੱਚ ਲੋਕ ਸਰਕਾਰ ਚੁਣਦੇ ਨੇ, ਪਰ ਇਸ ਵੇਲੇ ਲੋਕਾਂ ਦੀ ਚੁਣੀ ਸਰਕਾਰ ਲੋਕਾਂ ਤੇ ਤਸ਼ੱਦਦ ਕਰ ਰਹੀ ਹੈ, ਕਿਉਂਕਿ ਜੇ ਗੱਲ ਕੀਤੀ ਜਾਵੇ ਲੱਖਾਂ ਦੀ ਤਾਦਾਦ ਤੋਂ ਕਿਸਾਨ ਨੇ ਉਹ ਜਿਹੜੇ ਪੰਜਾਬ ਤੋਂ ਦਿੱਲੀ ਵੱਲ ਆ ਰਹੇ ਨੇ, ਪਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਟਰੱਕ, ਵਾਹਨ, ਬੱਸਾਂ ਔਰ ਉਹਨਾਂ ਦੇ ਵਿੱਚ ਬੈਠੇ ਬੱਚੇ, ਬਜ਼ੁਰਗ, ਉਹ ਇਸ ਵੇਲੇ ਦਿੱਕਤ ਦੇ ਵਿੱਚ ਨੇ। ਫਿਰ ਵੀ ਸਰਕਾਰ, ਲੋਕਾਂ ਦੁਆਰਾ ਚੁਣੀਆਂ, ਆਪਣੀ ਸੁਵਿਧਾ ਦੇ ਲਈ ਚੁਣੀਆਂ ਸਰਕਾਰਾਂ, ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਲੋਕਤੰਤਰ ਤੇ, ਕਿਉਂਕਿ ਲੋਕਾਂ ਦੀ ਆਵਾਜ਼ ਨੂੰ ਇਸ ਵੇਲੇ ਦਬਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਇਹ ਲੋਕ ਵੀ ਫਸੇ ਹੋਏ ਨੇ। ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪੰਜਾਬ ਤੋਂ ਉਹ ਵਾਇਆ ਸ਼ੰਭੂ ਬਾਰਡਰ ਹੁੰਦੇ ਹੋਏ ਦਿੱਲੀ ਵੱਲ ਕੂਚ ਕਰ ਚੁੱਕੇ ਨੇ, ਪਰ ਕਿਤੇ ਨਾ ਕਿਤੇ haryana ਸਰਕਾਰ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਅੜਿੰਗੇ ਅੜਾ ਕੇ ਰੋਕਿਆ ਜਾ ਰਿਹਾ ਹੈ। ਕੈਮਰਾਮੈਨ ਵਿੱਕੀ ਦੇ ਨਾਲ ਗਗਨ ਸ਼ੁਕਲਾ, daily post punjabi, karnal। कब से फंसे हो यहाँ?
कल शाम से फंसा हूँ भाई साहब, और भूखा मरण लाग रहा हूँ। हाँ, रोटी नहीं नसीब होली है इबती।
ਸਰਕਾਰ ਇਹ ਬੇਵਕੂਫਾਂ ਦੀ ਸਰਕਾਰ ਹੈਗੀ ਹੈ। ਇਹ ਆਪਣਾ ਮੈਂ ਕਹਿਣਾ ਚਾਹੂੰਗਾ ਤੁਹਾਨੂੰ ਪੰਜਾਬੀ ਠੇਠ ਪੰਜਾਬੀ ਕੀ ਦੀ ਸਰਕਾਰ, ਇਹਨਾਂ ਨੂੰ ਘਰ ਗ੍ਰਸਤੀ ਦਾ ਨਹੀਂ ਪਤਾ।